ਗੁਰ ਪ੍ਰਸਾਦੀ ਜੈ ਦੇਵ ਨਾਮਾ, ਭਗਤੀ ਕੇ ਪ੍ਰੇਮ ਇਨਹੀ ਹੈ ਜਾਨਾ।
ਇਹਨਾਂ ਨੇ ਜਾਣਿਆ ਕੀ ਤਨ ਚੋਂ ਮਨ ਜਾਣਿਆ ਇਹਨਾਂ ਨੇ। ਆਤਮ ਗਿਆਨੀ ਸੀ, ਆਤਮ ਜਾਣਿਆ ਇਹਨਾਂ ਨੇ। ਜਿੰਨੀ ਆਤਮ ਜਾਣਿਆ ਪਰਮ ਆਤਮ ਸੋਈ। ਉਹ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੈ ਗੁਰਬਾਣੀ 'ਚ ਕਿਤੇ ਵੀ। ਪਰਮਾਤਮਾ ਨੂੰ ਉਹਦੀ ਕੋਈ ਚੀਜ਼ ਹੀ ਨਹੀਂ ਹੈ। ਪਰ ਪਰਮ ਆਤਮ ਸਰਬ ਸ਼੍ਰੇਸ਼ਟ ਆਤਮਾ, ਇਹਨੇ ਆਪੇ ਬਣ ਜਾਣਾ। ਜਦ ਆਹ ਅਵਸਥਾ ਹੋ ਜਾਣੀ ਹੈ ਨਾ, ਜਾਣ ਲੈਣੇ ਨੇ ਆਤਮ ਜਾਣਨਾ। ਜਿੰਨੀ ਆਤਮ ਜਾਣਿਆ ਪਰਮ ਆਤਮ ਸੋਈ, ਤਾਂ ਆਪੇ ਪਰਮਾਤਮਾ। ਤੇ ਪ੍ਰਾਪਤੀ ਕਿਹਦੀ ਹੋਈ ਪਰਮਾਤਮਾ ਦੀ? ਸਾਰੀਆਂ ਮੱਤਾਂ ਪਰਮਾਤਮਾ ਦੀ ਪ੍ਰਾਪਤੀ ਕਹਿੰਦੀਆਂ ਨੇ, ਗੁਰਮਤਿ ਨਹੀਂ ਮੰਨਦੀ ਇਸ ਗੱਲ ਨੂੰ। ਸਿੱਖਾਂ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਹੈ। ਦੱਸੇ ਉਹ ਆ ਤਾਂ ਪੰਡਤ ਦੀ ਅਰਥਾਈ ਹੋਈ ਹੈ ਸਾਡੇ ਕੋਲ। ਪੰਡਤ ਤਾਂ ਪਰਮਾਤਮਾ ਨੂੰ ਮੰਨਦਾ। ਵਿਦਵਾਨਾਂ ਨੇ ਇਹ ਚੀਜ਼ ਦਾ ਧਿਆਨ ਕੀਤਾ, ਨਾਲੇ ਵਿਦਵਾਨਾਂ ਨੂੰ ਧਿਆਨ ਦੀ ਕੀ ਲੋੜ ਹੁੰਦੀ ਹੈ? ਵਿਦਵਾਨ ਪੜ੍ਹਦਾ ਹੁੰਦਾ, ਜੋ ਵੀ ਪੜ੍ਹ ਲੈਂਦਾ ਉਹਨੂੰ ਮੰਨ ਲੈਂਦਾ ਹੁੰਦਾ ਅੱਖਾਂ ਮੀਚ ਕੇ। ਜਿਹੜਾ ਅੱਖਾਂ ਮੀਚ ਕੇ ਨਾ ਮੰਨੇ ਉਹ ਵਿਦਵਾਨ ਨਹੀਂ ਹੁੰਦਾ, ਉਹ ਖੋਜੀ ਹੁੰਦਾ। ਜਿਹੜਾ ਲਿਖਤ ਨੂੰ ਅੱਖਾਂ ਮੀਚ ਕੇ ਨਹੀਂ ਨਾ ਮੰਨਦਾ ਉਹ ਵਿਦਵਾਨ ਹੁੰਦਾ ਹੀ ਨਹੀਂ, ਉਹ ਖੋਜੀ ਹੁੰਦਾ। ਉਹਨੂੰ ਵਿਦਵਾਨ ਨਹੀਂ ਕਹਿੰਦੇ ਹੁਣ, ਉਹ ਤਾਂ ਖੋਜੀ ਹੁੰਦਾ। ਫਿਰ ਉਹ ਦੇਖਦਾ ਕੀ ਗਲਤ ਹੈ ਕੀ ਠੀਕ ਹੈ। ਵਿਦਵਾਨ ਉਹਨੂੰ ਕਹਿੰਦੇ ਜਿਹੜਾ ਅੱਖਾਂ ਮੀਚ ਕੇ ਮੰਨ ਲਵੇ ਜੋ ਪੜ੍ਹ ਲਿਆ। ਐ ਸਾਡੇ ਅੱਖਾਂ ਮੀਚ ਕੇ ਮੰਨੀ ਬੈਠੇ ਨੇ, ਕਿਸੇ ਨੇ ਗਲਤ ਪੜ੍ਹ ਲਿਆ ਉਹਨੂੰ ਮੰਨੀ ਬੈਠੇ, ਕਿਸੇ ਨੇ ਦੂਆ ਪੜ੍ਹ ਲਿਆ ਉਹਨੂੰ ਮੰਨੀ ਬੈਠੇ। ਗੁਰੂ ਘਰ ਦੇ ਜਿਹੜੇ ਵਿਰੋਧੀ ਸੀ ਲਿਖਦੇ ਰਹੇ, ਉਹਨਾਂ ਦੀਆਂ ਲਿਖਤਾਂ ਪੜ੍ਹ ਕੇ ਉਹ ਮੰਨੀ ਬੈਠੇ ਨੇ, ਅੱਖਾਂ ਮੀਚ ਕੇ ਅੰਧੇ ਹੋ ਕੇ ਮੰਨੀ ਬੈਠੇ ਨੇ, ਵਿਚਾਰਿਆ ਨਹੀਂ ਹੈ। ਦੂਜਿਆਂ ਨੇ ਗੁਰੂ ਘਰ ਵਾਲੀਆਂ ਮੰਨੀਆਂ ਹੋਈਆਂ ਨੇ, ਜਿਹੜੀਆਂ ਲਿਖਤਾਂ ਨੂੰ ਹੁਣ ਸੇ ਮੰਨਿਆ ਹੀ ਨਹੀਂ ਦੋ ਸੌ ਢਾਈ ਸੌ ਸਾਲ ਚ ਖਾਲਸੇ ਨੇ, ਉਹ ਉਹਨਾਂ ਨੂੰ ਮੰਨੀ ਬੈਠੇ ਨੇ। ਜਿਹੜੇ ਹੁਣ ਰੌਲਾ ਪਾਉਂਦੇ ਨੇ, ਉਹ ਕਹਿੰਦੇ ਨੇ ਖਣੀ ਵੀ ਅਸੀਂ ਵੀ ਜਾਗਦੇ ਹਾਂ, ਬਾਕੀ ਸੁੱਤੇ ਪਏ ਨੇ। ਉਹ ਤਾਂ ਰਿਜੈਕਟ ਕੀਤੀ ਹੋਈ ਨੇ ਢਾਈ ਸੌ ਸਾਲ ਦੀਆਂ ਪਹਿਲਾਂ ਹੀ। ਤੁਸੀਂ ਬੁੱਧੀਹੀਨ ਸੀ, ਤੁਸੀਂ ਮੰਨ ਲਈ, ਬੁੱਧੀਹੀਨ ਨਾ ਕਰਕੇ ਮੰਨ ਲਿਆ ਤੁਸੀਂ। ਜਾਂ ਤੁਹਾਨੂੰ ਵੀ ਸਾਨੂੰ ਗਿਆਨ ਇਹਨਾਂ ਦੂਜਿਆਂ ਨੂੰ, ਦੂਜਿਆਂ ਨੇ ਪੜ੍ਹ ਕੇ ਰਿਜੈਕਟ ਕੀਤੀਆਂ ਹੋਈਆਂ ਨੇ, ਉਹ ਤਾਂ ਰਿਜੈਕਟ ਕੀਤੀਆਂ ਹੋਈਆਂ ਨੇ। ਕੇਸਰ ਸਿੰਘ ਛਿੱਬਰ ਦੀਆਂ ਲਿਖੀਆਂ ਹੋਈਆਂ ਕਿਤੇ ਹੋਰ ਕਿਸੇ ਨੇ ਪੜ੍ਹੀਆਂ ਨਹੀਂ, ਤੁਸੀਂ ਪੜ੍ਹੀਆਂ ਨੇ। ਉਹ ਰਿਜੈਕਟ ਨੇ ਸਾਰਾ ਕੀਤਾ ਹੋਇਆ, ਉਹ ਵਿਰੋਧੀਆਂ ਦਾ ਲਿਖਾਇਆ ਹੋਇਆ। ਹਾਂਜੀ,
ਗੁਰ ਪ੍ਰਸਾਦੀ ਜੈ ਦੇਵ ਨਾਮਾ, ਭਗਤੀ ਕੇ ਪ੍ਰੇਮ ਇਨਹੀ ਹੈ ਜਾਨਾ।
ਭਗਤੀ ਕੇ ਪ੍ਰੇਮ ਇਹ ਨਹੀਂ ਹੈ ਜਾਣਾ, ਪ੍ਰੇਮਾ ਭਗਤੀ। ਜਿਹੜੀ ਭਗਤੀ 'ਚ ਪ੍ਰੇਮ ਪੈਦਾ ਹੋਵੇ ਨਾ ਸਾਰਿਆਂ ਨਾਲ, ਉਹਨੂੰ ਪ੍ਰੇਮ ਭਗਤੀ ਕਹਿੰਦੇ ਨੇ। ਇਹ ਭਗਤੀ ਪ੍ਰੇਮ ਦਾ ਉਪਦੇਸ਼ ਕਰਦੀ ਹੈ। ਇੱਕ ਪਿਤਾ ਇੱਕ ਸਕੇਮ ਬਾਰਕ, ਨਾ ਕੋਈ ਬੈਰੀ ਨਾ ਹੈ ਬੇਗਾਨਾ। ਇਹ ਪ੍ਰੇਮ ਪੈਦਾ ਕਰਦੀ ਹੈ। ਜੇ ਗੁਰਬਾਣੀ ਨੂੰ ਮੰਨੇ ਤਾਂ ਪ੍ਰੇਮ ਪੈਦਾ ਹੋ ਜਾਂਦਾ। ਜਿਨ੍ਹਾਂ ਦੇ ਅੰਦਰ ਪ੍ਰੇਮ ਹੈ ਸਾਰਿਆਂ ਵਾਸਤੇ ਉਹ ਸਿੱਖ ਨੇ। ਜਿਨ੍ਹਾਂ ਦੇ ਪ੍ਰੇਮ ਪੈਦਾ ਨਹੀਂ ਹੋਇਆ, ਜੋ ਸਿੱਖੀ ਦਾ ਉਹਨਾਂ ਦੇ ਉੱਤੇ ਅਸਰ ਹੀ ਨਹੀਂ ਹੋਇਆ, ਗੁਰਬਾਣੀ ਦਾ ਨਹੀਂ ਅਸਰ ਹੋਇਆ। ਚਾਹੇ ਆਪਣੇ ਆਪ ਨੂੰ ਕੱਡੇ ਪੱਕੇ ਸਿੱਖ ਮੰਨਦੇ ਹੋਣ, ਜੇ ਸਿਰਫ ਸਿੱਖਾਂ ਨਾਲ ਪ੍ਰੇਮ ਹੈ ਉਹਦਾ ਸਿੱਖੀ ਨਾਲ ਪ੍ਰੇਮ ਨਹੀਂ ਹੈ। ਜੇ ਸਿੱਖੀ ਨਾਲ ਪ੍ਰੇਮ ਹੈ ਫਿਰ ਗੁਰੂ ਪਰਮੇਸ਼ਰ ਨਾਲ ਪ੍ਰੇਮ ਹੈ, ਫਿਰ ਸਾਰਿਆਂ ਨਾਲੇ ਪ੍ਰੇਮ ਹੈ, ਸਾਰੇ ਉਹਦੇ ਹੀ ਨੇ। ਸਭ ਜੀ ਤੁਮਾਰੇ ਜੀ, ਤੂੰ ਜੀਆਂ ਕਾ
ਦਾਤਾਰਾ।
ਚਲ ਦਾਤਾਰਾ ਤਾਂ ਹੋਊ, ਉਹ ਹੋਊ, ਆਪਾਂ ਨੇ ਕੀ ਲੈਣਾ। ਸਭ ਜੀ ਤੁਮਾਰੇ ਜੀ, ਸਾਰੇ ਜੀ ਉਹਦੇ ਨੇ, ਤੂੰ ਕਿਹਦੇ ਨਾਲ ਨਫ਼ਰਤ ਕਰੇਗਾ ਦੱਸ? ਨਫ਼ਰਤ ਕਿਹਦੇ ਨਾਲ ਪਾਲੇਗਾ? ਜਿਹੜਾ ਸਿੱਖੀ ਨਾਲ ਪ੍ਰੇਮ ਕਰੂ, ਸਾਰਿਆਂ ਨਾਲ ਪ੍ਰੇਮ ਕਰਨਾ ਪਊਗਾ ਉਹਨੂੰ, ਉਹਦੀ ਮਜਬੂਰੀ ਹੈ, ਆਪਣੇ ਮਨ ਨੂੰ ਮਨਾਉਣਾ ਪਊਗਾ, ਨਫ਼ਰਤ ਵਿੱਚੋਂ ਕੱਢਣੀ ਪਊਗੀ। ਜੇ ਨਹੀਂ ਕਰਦਾ ਤਾਂ ਸਿੱਖਾਂ ਨਾਲ, ਇਹ ਸਿੱਖ ਵੀ ਦੋ ਨੰਬਰ ਦੇ ਨੇ, ਸਿੱਖ ਵੀ ਉਹ ਦੋ, ਇੱਕ ਨੰਬਰ ਦਾ ਸਿੱਖ ਤਾਂ ਉਹਦੇ ਨਾਲ ਨਹੀਂ ਪ੍ਰੇਮ ਰੱਖਦਾ। ਜਿਹੜਾ ਅਸਲੀ ਸਿੱਖ ਹੈ ਉਹ ਤਾਂ ਉਹਨੂੰ ਨਫ਼ਰਤ ਕਰੂਗਾ। ਜਿਹੜਾ ਸਿੱਖਾਂ ਨਾਲ ਪ੍ਰੇਮ ਕਰਦਾ, ਸਿੱਖਾਂ ਦੀ ਗੱਲ ਕਰਦਾ, ਸਿੱਖੀ ਦੀ ਨਹੀਂ ਕਰਦਾ। ਜਿਹੜੇ ਅਸਲ ਸਿੱਖ ਨੇ ਉਹਦੇ ਨਾਲ ਨਹੀਂ ਵਾਸਤਾ ਰੱਖਦੇ, ਉਹਨੂੰ ਦੂਏ ਚੰਗੇ ਨੇ। ਉਹਦਾ ਕੋਕੜੂ ਹੈ ਦਾਲ ਚ, ਉਹਦਾ ਕੋਕੜੂ ਹੈ, ਉਹਨੇ ਨਹੀਂ ਕਰਨਾ ਹੈ, ਉਹਦੇ ਤੇ ਹੀ ਅਸਰ ਹੋਣਾ ਸਿੱਖੀ ਦਾ। ਹੋਰ ਕੋਈ ਹਿੰਦੂ ਭਾਵੇਂ ਮੁਸਲਮਾਨ ਸਿੱਖ ਬਣ ਜਾਵੇ, ਪਰ ਉਹ ਨਹੀਂ ਬਣਦਾ। ਇਹ ਜਿਹੜੇ ਵਿਗੜ ਚੁੱਕੇ ਕੋਕੜੂ, ਇਹ ਨਹੀਂ ਰਹਿੰਦੇ ਹੁੰਦੇ ਦੁਬਾਰਾ, ਇਹਨਾਂ ਤੇ ਨਹੀਂ ਅਸਰ ਪੈਂਦਾ ਹੁੰਦਾ ਬਾਣੀ ਦਾ। ਹੁਣ ਘੰਟਾ ਦੋ ਘੰਟੇ ਜਾਂ ਗਲੇ ਨਾ ਨਾ ਦਾਣਾ, ਫਿਰ ਨਹੀਂ ਗਲਦਾ ਹੁੰਦਾ, ਫਿਰ ਚਾਹੇ ਉਹਨੂੰ ਸਾਰਾ ਦਿਨ ਚੜਾ ਰੱਖੋ। ਉਹਦਾ ਜਿਹਨੇ ਗਲਣਾ ਦੋ ਚਾਰ ਮਿੰਟ ਦਾ ਹੀ ਫਰਕ ਹੁੰਦਾ, ਕੋਈ ਕੋਈ ਦਸ ਮਿੰਟ ਪਹਿਲਾਂ, ਦੋ ਚਾਰ ਦਸ ਮਿੰਟ ਦਾ ਫਰਕ ਹੁੰਦਾ। ਜਿਹੜਾ ਘੰਟਾ ਵੀ ਦਾਲ ਉੱਤੇ ਪੈ ਰਿਹਾ ਗਲੇ ਨਾ, ਉਹ ਸਮਝੋ ਸਾਰੀ ਜ਼ਿੰਦਗੀ ਪੈ ਰਿਹਾ, ਉਹ ਨਹੀਂ ਗਲਦਾ ਫਿਰ। ਇਹ ਵਿਗੜ ਚੁੱਕੇ, ਇਹ ਨਹੀਂ ਗਲਨੇ, ਇਹਨਾਂ ਤੇ ਕੋਈ ਨਹੀਂ ਅਸਰ ਹੋਣਾ ਸਿੱਖੀ ਦਾ। ਜਿਹੜੇ ਸਿੱਖਾਂ ਦੀ ਗੱਲ ਕਰਦੇ ਨੇ ਕੋਕੜੂ ਨੇ ਸਭ, ਉਹ ਤਾਂ ਚੁੱਕ ਕੇ ਬਾਹਰ ਸੁੱਟਣ ਵਾਲੇ ਸਾਰੇ, ਉਹ ਰਾਜ ਕਰੇਗਾ ਖਾਲਸਾ ਵਾਲੇ ਨੇ। ਜਿਹਨਾਂ ਤੇ ਤਾਂ ਅਸਰ ਹੋ ਜੂ ਉਹਨਾਂ ਤੇ। ਸਿੱਖੀ ਨਾਲ ਪ੍ਰੇਮ ਕਰਨ ਨਾਲ ਗੁਰੂ ਨਾਲ ਪ੍ਰੇਮ ਵਧੂਗਾ, ਗੁਰੂ ਨਾਲ ਪ੍ਰੇਮ ਵਧੂਗਾ, ਸਾਰਿਆਂ ਨਾਲ ਪ੍ਰੇਮ ਵਧੂਗਾ। ਜੇ ਸਾਰਿਆਂ ਨਾਲ ਪ੍ਰੇਮ ਵਧੂਗਾ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਹ ਮੰਜ਼ਿਲ ਹੈ ਸਿੱਖੀ ਦੀ, ਇਹ ਰਸਤਾ ਹੈ, ਮਾਰਗ ਹੈ ਸਿੱਖੀ ਦਾ, ਇਹ ਪੰਥ ਹੈ ਸਿੱਖੀ ਦਾ। ਆ ਜਿਹੜਾ ਇਹ ਲਈ ਫਿਰਦੇ ਨੇ ਪੰਥ ਨਹੀਂ ਹੈ, ਇਹ ਸਿੱਖੀ ਤੋਂ ਵਿਰੋਧੀ ਪੰਥ ਹੈ। ਇਹ ਤਾਂ ਪੰਡਤ ਦਾ ਬੀਜ ਬੀਜਿਆ ਹੋਇਆ ਇਹਨਾਂ ਦੇ ਵਿੱਚ, ਇਹ ਬੀਜ ਬੀਜਿਆ ਬੰਦੇ ਬਹਾਦਰ ਦਾ, ਉਸ ਵੇਲੇ ਦਾ ਬੀਜ ਬੀਜਿਆ ਹੋਇਆ। ਇਹ ਜਿਹੜੇ ਬੰਦੇ ਬਹਾਦਰ ਨੇ ਭਰਤੀ ਕੀਤੇ ਸੀ ਨਾ ਸਨਾਤਨੀ ਸਿੱਖ, ਉਹਨਾਂ ਦਾ ਬੀਜ। ਸਨਾਤਨੀ ਸਿੱਖਾਂ 'ਚ ਸਿੱਖਾਂ ਬਾਰੇ ਈਰਖਾ ਸੀ ਪਹਿਲਾਂ, ਜਿਹੜੇ ਅਸਲੀ ਸਿੱਖ ਦੇ ਗੁਰੂ ਘਰ ਦੇ ਉਹਨਾਂ ਬਾਰੇ ਈਰਖਾ ਸੀ, ਗੁਰੂ ਘਰ ਬਾਰੇ ਈਰਖਾ ਸੀ। ਸਿੱਖਾਂ ਬਾਰੇ ਤਾਂ ਨਾ ਈਰਖਾ ਹੈ ਨਹੀਂ, ਪਰ ਸਿੱਖੀ ਦੀ ਪਛਾਣ ਵੀ ਹੈ ਨਹੀਂ, ਈਰਖਾ ਹੈਗੀ ਹੈ। ਸਿੱਖੀ ਬਾਰੇ ਈਰਖਾ ਹੈਗੀ ਹੈ, ਸਿੱਖੀ ਵਾਲੀ ਈਰਖਾ ਨਹੀਂ ਗਈ ਇਹਨਾਂ ਦੀ। ਸਿੱਖੀ ਦਾ ਪਤਾ ਲੱਗੇ ਤੇ ਵੀ ਨਹੀਂ ਮੰਨਣਾ ਇਹਨਾਂ ਨੇ, ਇਹ ਸਮਝ ਲਈ ਈਰਖਾ ਸਿੱਖੀ ਬਾਰੇ ਪਤਾ ਲੱਗੇ ਤੇ ਵੀ ਨਹੀਂ ਇਹਨਾਂ ਨੇ ਮੰਨਣਾ। ਉਹ ਸਿੱਖੀ ਦੇ ਨਾਲ ਈਰਖਾ ਨੂੰ, ਈਰਖਾ ਸਿੱਖੀ ਨਾਲ ਵੀ ਉਹਨਾਂ ਦੀ, ਉਹ ਨਹੀਂ ਮੰਨਣਗੇ।